ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਅੱਜ ਦੇ ਬਲੌਗ ਤੇ ਅਸੀਂ ਤੁਹਾਨੂੰ ਦਿਖਾਈਏ ਅੰਬ ਦੇ ਪੇੜ ਕਿਵੇਂ ਵੱਢੇ ਜਾ ਰਹੇ ਨੇ, ਪੰਜਾਹ ਸਾਲ ਪੁਰਾਣੇ ਪੇੜ। ਇਹ ਪੇੜ ਲੱਗੇ ਸੀ, ਆਂਟੀ ਕਹਿੰਦੀ ਉੱਨੀ ਸੌ ਪਚਵੰਜਾ ਜਾਂ ਉੱਨੀ ਸੌ ਸੱਠ, ਹਿਸਾਬ ਲਾ ਲਓ ਫਿਰ ਤੁਸੀਂ ਕਿੰਨੇ ਸਾਲ ਹੋ ਗਏ, ਪੰਜਾਹ ਸੱਠ ਸਾਲ ਅੰਦਾਜ਼ਾ। ਇਹ ਵੱਢਣੇ ਨਹੀਂ ਸੀ ਪੇੜ, ਪਰ ਇਹ ਮਕਾਨ ਵਿਕ ਗਿਆ, ਪਲਾਟ ਵਿਕ ਗਿਆ ਤੇ ਇਹਨਾਂ ਨੇ ਇੱਥੇ ਕੋਠੀ ਬਣਾਉਣੀ ਆ, ਸਾਹਮਣੇ ਗੁਰਦੁਆਰਾ ਸਾਹਿਬ, ਤਾਂ ਕਰਕੇ ਇਹ ਪੇੜ ਵੱਢੇ ਜਾ ਰਹੇ ਆ। ਲੱਗਦਾ ਇੱਥੇ ਆਕਸੀਜਨ ਦੀ ਕਮੀ ਹੋ ਜਾਣੀ ਆ।
ਆਂਟੀ ਨੇ ਕਹਿਣਾ ਆਪ ਚਾਹ ਪੀ ਜਾਂਦੇ।
ਬੱਬੂ ਮਾਨ ਚਾਹ ਲਿਆਇਆ ਆ, ਸਾਡੀ ਚਾਹ ਬਣੀ ਹੁੰਦੀ ਹੈ ਸਾਹਮਣੇ।
ਚਾਹ ਪੀਣੀ ਵੀਰੇ?
ਆ ਭਾਈ ਹੁਣੀ ਨੇ ਠੇਕਾ ਲਿਆ ਇੱਥੇ ਵੱਢਣ ਦਾ ਸਾਰਾ। ਨੰਬਰ ਦੱਸ ਦੂੰਗਾ ਭਾਈ ਦਾ, ਜੇ ਕਿਸੇ ਨੇ ਪੇੜ ਵਢਾਣੇ ਹੋਏ ਤੇ ਭਾਈ ਦੇ ਫੋਨ ਤੇ ਸੰਪਰਕ ਕਰ ਸਕਦੇ ਹੋ। ਬਹੁਤ ਧਿਆਨ ਨਾਲ ਵੱਢਿਆ, ਨਹੀਂ ਤਾਂ ਬਿਜਲੀ ਦੀ ਤਾਰਾਂ ਵੱਢੀ ਜਾਣੀ ਸੀ। ਬਹੁਤ ਤਰੀਕੇ ਨਾਲ ਵੱਢਿਆ ਭਾਈ ਉਹਨਾਂ ਨੇ ਇਹ। ਆ ਨਿੰਬੂ ਲੱਗੇ ਹੋਏ ਆ। ਇੱਕ ਵਕਤ ਸੀ ਬੜੇ ਅੰਬ ਖਾਦੇ, ਚੌਦਾਂ ਸਾਲ ਹੋ ਗਏ ਮੈਨੂੰ ਇਸ ਮਾਰਕੀਟ ਵਿੱਚ ਸ਼ਾਪ ਨੂੰ, ਬਹੁਤ ਅੰਬ ਖਾਦੇ, ਸੀਜ਼ਨਲੀ ਅੰਬ। ਹਾਂਜੀ ਹਾਂਜੀ, ਆਜੋ ਆਜੋ ਆਜੋ। ਭਾਈ ਕਹਿੰਦੇ ਪਿੱਛੇ ਰਹੇ ਹੋ। ਦੇਖੋ ਵੀ ਜਾਨ ਕਿੰਨੀ ਮਿਹਨਤ ਹੁੰਦੀ ਅਗਲਿਆਂ ਦੀ ਯਾਰ, ਪੇੜ ਵੱਢਣ ਦੀ ਸੌਖਾ ਨਹੀਂ। ਕਈਆਂ ਨੇ ਕਹਿਣਾ ਪੇੜ ਵੱਢੀ ਜਾਂਦੇ ਨੇ, ਪਰ ਮਜਬੂਰੀ ਹੈ ਭਰਾਵਾ, ਅਗਲਿਆਂ ਨੇ ਕੋਠੀ ਬਣਾਉਣੀ ਹੈ ਇੱਥੇ।
ਹੁਣ ਆਊ ਐਨ ਪੂਰਾ ਨਜ਼ਾਰੇ ਨਾਲ, ਹੁਣ ਉਹ ਸੌੜ ਚੋਂ ਐਨ ਪੂਰਾ ਵਧੀਆ।
ਪਹਿਲੇ ਤਰੀਕੇ ਨਾਲ ਭਾਈ ਨੇ ਥੋੜੇ ਥੋੜੇ ਵੱਢੇ, ਹੁਣ ਭਾਈ ਕਹਿੰਦੇ ਸਹੀ ਤਰੀਕੇ ਨਾਲ ਵੱਢਿਆ ਜਾਊਗਾ। ਆ ਨਿੰਬੂ ਲੱਗੇ ਹੋਏ ਆ, ਨਿੰਬੂ ਦੇਖ ਕੇ ਬੱਬੂ ਮਾਨ ਦੇ ਮੂੰਹ ਤੇ ਪਾਣੀ ਆ ਗਿਆ, ਕਹਿੰਦਾ ਭਾਈ ਯਾਰ ਨਿੰਬੂ ਖਾਂਦੇ ਆ। ਨਿੰਬੂ ਬਹੁਤ ਬਹੁਤ ਨਿੰਬੂ ਲੱਗੇ ਹੋਏ ਆ। ਬੱਬੂ ਮਾਨ ਤੋੜ ਲਵੇ, ਬਹੁਤ ਲੱਗੇ ਹੋਏ ਆ। ਵਾਹ ਵੀ ਵਾਹ, ਤੁਹਾਨੂੰ ਨਵੀਂ ਚੀਜ਼ ਦੇਖਣ ਨੂੰ ਅੱਜ ਮਿਲੀ, ਇਹਨੂੰ ਕਹਿੰਦੇ ਜਾਨ। ਅੱਜ ਆਂਟੀ ਦਾ ਮਨ ਵੀ ਖਰਾਬ ਹੋ ਗਿਆ ਸੀਗਾ, ਬਹੁਤ ਪੁਰਾਣਾ ਪੇੜ ਸੀਗਾ। ਨਿੰਬੂ ਤੋੜ ਰਿਹਾ, ਤੋੜ ਲਓ ਤੋੜ ਲਓ, ਵਧੀਆ ਪੱਕੇ ਹੋ ਜਾਣੇ ਬਾਅਦ ਵਿੱਚ ਰੱਖ ਕੇ। ਮੁੰਡਾ ਨਿੰਬੂ ਤੋੜ ਕੇ ਖੁਸ਼ ਹੋ ਰਿਹਾ। ਬਹੁਤ ਹੀ ਵਧੀਆ ਲੱਗਿਆ ਵੀ ਤਰੀਕਾ ਇਹਨਾਂ ਦਾ ਪੇੜ ਵੱਢਣ ਦਾ। ਸਾਨੂੰ ਲੱਗਿਆ ਸੀ ਲਾਈਟ ਚੱਲ ਜਾਣੀ ਅੱਜ, ਪਰ ਲਾਈਟ ਨਹੀਂ ਜਾਣ ਦਿੱਤੀ, ਤਰੀਕੇ ਨਾਲ ਵੱਢ ਰਹੇ ਨੇ।
ਬਹੁਤ ਔਖਾ ਕੰਮ ਆ ਯਾਰ, ਸੌਖਾ ਨਹੀਂ ਹੈਗਾ। ਇੱਧਰ ਬਿਜਲੀ ਦੀਆਂ ਤਾਰਾਂ, ਬਹੁਤ ਮਿਹਨਤ ਲੱਗਦੀ ਆ। ਰੱਸੀ ਪਾਈ ਹੋਈ ਆ ਕਿ ਦੂਜੇ ਪਾਸੇ ਨਾ ਚੱਲ ਜਾਵੇ। ਅੱਖ ਤੇ ਬੂਰ ਪੈ ਰਿਹਾ ਯਾਰ, ਬਹੁਤ ਬੂਰ ਉੱਡ ਰਿਹਾ। ਕੋਈ ਸੇਫਟੀ ਨਹੀਂ ਬੰਨੀ ਅਗਲੇ ਨੇ, ਕੋਈ ਸੇਫਟੀ ਨਹੀਂ ਬੰਨੀ ਅਗਲੇ ਨੇ। ਬਿਨਾਂ ਸੇਫਟੀ ਦੇ ਕੰਮ ਕਰਦੇ ਦੇਖੋ। ਬਾਈ ਜੀ ਲੱਗਦਾ ਦੁਬਾਰਾ ਕਰੂਗੇ ਬੰਨ ਕੇ। ਸੌਖਾ ਨਹੀਂ ਪੇੜ ਕੱਟਣਾ ਬਾਈ, ਬਹੁਤ ਔਖਾ। ਕੋਲ ਖੜ ਕੇ ਤਾਂ ਨਹੀਂ ਵੀਡੀਓ ਬਣਾ ਰਿਹਾ ਭਰਾਵਾ, ਕਿਤੇ ਮੇਰੇ ਉੱਪਰ ਹੀ ਨਾ ਡਿੱਗ ਜਾਵੇ, ਫਿਰ ਲੋਕਾਂ ਨੇ ਕਹਿਣਾ ਥੱਲੇ ਖੜ ਕੇ ਦੇਖ ਰਿਹਾ ਸੀ ਤਾਂ ਇੱਦਾਂ ਹੀ ਹੋਣੀ ਸੀ। ਲੋਕਾਂ ਦਾ ਕੰਮ ਆ ਬੋਲਣਾ। ਅੱਛਾ ਬਾਈ ਜੀ, ਤੁਸੀਂ ਤਾਂ ਫਿਜ਼ੀਓਥੈਰੇਪੀ ਕਰਾਇਆ ਸੀਗਾ ਗੁਰਦੁਆਰੇ, ਸਹੀ ਆ? ਬਿਲਕੁਲ ਠੀਕ ਸੀਗਾ? ਤੁਹਾਡੇ ਮੋਢੇ ਦੁਖਦੇ ਹੁੰਦੇ ਸੀਗੇ?
ਠੀਕ ਆ ਹੁਣ ਤਾਂ।
ਮੋਢੇ ਠੀਕ ਆ? ਬਾਹਾਂ ਤੋਂ ਉੱਪਰ ਕਰਿਓ। ਠੀਕ ਆ, ਠੀਕ ਆ ਬਾਈ। ਇੱਥੇ ਆਓ ਜੀ ਸਾਰੇ, ਸੰਪਰਕ ਕਰੋ ਇੱਥੇ ਫਿਜ਼ੀਓਥੈਰੇਪੀ। ਜੇ ਕਿਸੇ ਨੇ ਮੋਟਰ ਮੋਟਰ ਬਣਾਉਣੀ ਆ, ਮੋਟਰ ਵਾਲੇ ਵੀ ਸਾਡੀ ਗਲੀ ਵਿੱਚ ਰਹਿੰਦੇ ਨੇ, ਜੱਸੀ ਭਾਈ। ਕਿਸੇ ਵੀ ਪ੍ਰਕਾਰ ਦੀ ਮੋਟਰ ਬਣਾਉਣੀ ਹੋਵੇ, ਫਰਿੱਜ ਦੀ ਮੋਟਰ, ਪੰਖੇ ਦੀ, ਜੱਸੀ ਭਾਈ ਸਾਡੀ ਬਣਾਉਂਦੇ ਨੇ ਮੋਟਰਾਂ, ਬੰਨ੍ਹਦੇ ਨੇ, ਮਤਲਬ ਸੜ ਸੁੜ ਜਾਵੇ। ਬਹੁਤ ਪੁਰਾਣੀ ਦੁਕਾਨ ਇਹਨਾਂ ਦੀ, ਪੱਚੀ ਸਾਲ ਤੋਂ ਇੱਥੇ ਹੀ ਨੇ ਭਾਈ। ਬਸ ਦੋ ਚਾਰ ਸਾਲ ਫਿਰ ਕੈਨੇਡਾ ਚੱਲ ਜਾਣਾ ਭਾਈ ਨੇ ਵੀ, ਤੇ ਹੋਰ ਬੰਦੇ ਲੱਭਣੇ ਪੈਣੇ ਮੋਟਰ ਵਾਲੇ ਸਾਨੂੰ।
ਚਾਚੂ ਮਿਲੀ ਬਾਈ?
ਨਹੀਂ ਨਹੀਂ, ਪੀ ਕੇ ਆਇਆ।
ਸੁੱਤੇ ਉੱਠੇ ਲੱਗਦਾ, ਕੰਮ ਕਾਰ ਘੱਟ ਲੱਗਦਾ ਅੱਗੇ ਨਾਲੋਂ।
ਬਹੁਤ।
ਬਹੁਤ ਕੰਮ ਘੱਟ ਆ ਨਾ। ਲੋਕੀ ਸਮਝਦਾਰ ਹੋ ਕੇ ਕੈਮਰਾ ਨਹੀਂ ਲਗਾਉਂਦੇ, ਕਹਿੰਦੇ ਚੋਰ ਤਾਂ ਫੜੇ ਤਾਂ ਜਾਂਦੇ ਨਹੀਂ ਸਾਲੇ। ਉੱਪਰੋਂ ਦੁੱਖ ਲੱਗਦਾ ਉਹਨਾਂ ਨੂੰ, ਅੱਛਾ ਚੋਰ ਇੱਦਾਂ ਸਮਾਨ ਲੈ ਕੇ ਗਿਆ ਸੀ ਸਾਡਾ ਚੱਕ ਕੇ। ਇਹੀ ਦੇਖ ਸਕਦੇ ਆ ਵਿਚਾਰੇ।
ਬਾਈ ਹੁਣ ਸਿੱਟਣ ਲੱਗਿਆ।
ਹਾਂ, ਕੋਈ ਨਹੀਂ, ਟੈਨਸ਼ਨ ਵਾਲੇ ਬਾਬਾ ਰੋਟੀ ਦਊਗਾ। ਗੁਰਦੁਆਰਾ ਹੈਗਾ ਹੀ ਆ, ਲੰਗਰ ਭੋਗ ਬਹੁਤ ਪੈਂਦੇ ਆ ਗੁਰਦੁਆਰੇ। ਕਦੀ ਵੀ ਇੱਕ ਲੰਗਰ ਖਾ ਸਕਦੇ ਜਿਹਨਾਂ ਕੋਲ ਲੰਗਰ ਲਈ ਪੈਸਾ ਨਾ ਹੋਵੇ ਭਰਾਵੋ।
ਬਾਬਾ ਲੰਗਰ ਤਾਂ ਦੇ ਦੂਗਾ, ਕਿਸ਼ਤਾਂ ਨਹੀਂ ਨਾ ਦਿੰਦਾ।
ਇਹ ਵੀ ਆ।
ਕਿਸ਼ਤਾਂ ਤਾਂ ਆਪ ਲੈਣੇ ਹੁੰਦੇ, ਬਾਬਾ ਲੰਗਰ ਤਾਂ ਮਿਲ ਜੂਗਾ।
ਯਾਰ ਕੰਮ ਇਹ ਵੀ ਮਾੜਾ ਨਹੀਂ ਹੈਗਾ ਪੇੜ ਕੱਟਣ ਦਾ।
ਹੈਂ। ਉਹੀ ਤਾਈਓ ਤਾਈਓ ਤਾਂ ਦੇਖ ਰਹੇ ਹਾਂ ਵੀ ਕੱਟ ਲਿਆ ਕਰਾਂਗੇ ਇਹ ਵੀ।
ਆਰਾ ਲੈ ਲੈ ਇੱਕ। ਬਾਈ ਤਾਂ ਹੀ ਦੇਖ ਰਿਹਾ, ਕਹਿੰਦਾ ਕੰਪਿਊਟਰ ਕੰਮ ਤਾਂ ਹੈ ਨਹੀਂਗਾ, ਹੁਣ ਲੱਕੜੀ ਵੱਢਿਆ ਕਰਾਂਗੇ। ਸੰਪਰਕ ਕੀਤਾ ਜਾਵੇ ਉਸ ਬੱਬੂ ਮਾਨ, ਸੁਖਵਿੰਦਰ ਸਿੰਘ ਰਾਜੂ ਧਾਲੀਵਾਲ, ਪ੍ਰਤਾਪ ਵਾਲਾ ਸਿੰਘ ਸਭਾ ਮਾਰਕੀਟ, ਹੈਬੋਵਾਲ। ਰੋਕੀ ਉਹਨੂੰ,
ਇੱਧਰ ਹੋ ਜਾ ਮਾਮਾ।
ਉਹ ਗੱਡੀ ਵਾਲੇ ਰੋਕ, ਗੱਡੀ ਵਾਲੇ ਰੋਕ, ਗੱਡੀ ਵਾਲੇ ਰੋਕ। ਭੱਜ ਲਓ, ਭਜਾ ਲਓ, ਭਜਾ ਲਓ, ਜਲਦੀ ਆ, ਜਲਦੀ ਆ ਜਾ।
ਆਜੋ ਆਜੋ, ਜਲਦੀ ਆਜੋ।
ਗੱਡੀਆਂ ਨੂੰ ਰੋਕ ਰੋਕ ਕੇ ਸਾਨੂੰ ਡਿਊਟੀ ਲਾਤੀ। ਹਾਂਜੀ, ਉਹ ਪੇੜ
ਦਰਖਤ ਦੇ
ਭਾਈ ਜਲਦੀ ਭਜਾ ਲੈ। ਇਸ ਤਰ੍ਹਾਂ ਤਾਂ ਕਰਨਾ ਪੈ ਰਿਹਾ ਭਾਈ ਉਹਨਾਂ ਨੂੰ ਕਿਉਂਕਿ ਉੱਪਰ ਬਿਜਲੀ ਤਾਰ ਆ। ਹੋਰ ਵੱਢਣਾ ਪੈਣਾ ਲੱਗਦਾ, ਥੋੜਾ ਹੋਰ ਵੱਢਣਾ ਪੈਣਾ ਲੱਗਦਾ ਨਾ। ਬਹੁਤ ਮਿਹਨਤ ਬਈ। ਆ ਪੀਐਸ ਬਿਜਲੀ ਦਫ਼ਤਰ ਵਾਲੇ ਭਾਈ ਜਾ ਰਹੇ ਨੇ। ਹਾਂ, ਆ ਵੱਡਾ ਟਾਣਾ ਉਧਰ ਲੱਗੇ ਹੋਏ ਖਿੱਚਣ ਲਈ। ਦੇਖੋ ਕਿਹੜੇ ਪਾਸੇ ਜਾਂਦਾ, ਕਿ ਸਾਡੇ ਵੱਲ ਆ ਗਏ ਤਾਂ ਅਸੀਂ ਫੱਟੜ ਹੋਵਾਂਗੇ। ਧਰਤੀ ਹਿਲਾ ਛੱਡੀ। ਕੱਲ ਪੂਰਾ ਸਾਫ਼ ਨਜ਼ਰ ਆਊਗਾ ਇੱਥੇ। ਹਾਲੇ ਬਾਈ ਉਹਨਾਂ ਨੇ ਇੱਕੋ ਹੀ ਦੋ ਪੇੜ ਵੱਢੇ ਹਾਲੇ।
ਸਵਾ ਚਾਰ ਕਹਿੰਦਾ।
ਪੰਜਾਹ ਇੰਚ ਕਹਿੰਦਾ ਕਰ ਦੋ।
ਆਹ ਤਾਂ ਇੱਦਾਂ ਲੱਗਦਾ ਬੱਬੂ ਮਾਨ ਜਿਵੇਂ ਰਾਵਣ ਪਿਆ ਹੁੰਦਾ।
ਹੂੰ।
ਨਾਪ ਲੈ ਰਹੇ ਅੰਕਲ।
ਕਿੰਨੇ? ਪੰਜਾਹ ਇੰਚ ਦਾ ਫੜ ਦੇਣਾ।
ਸਿੱਖ ਗਿਆ ਕੰਮ ਕਿਵੇਂ ਵੱਢਣੇ ਪੇੜ? ਟ੍ਰੇਨਿੰਗ ਪੂਰੀ ਆ, ਵੱਢ ਸਕਦਾ ਹੁਣ ਤੂੰ ਕਿਤੇ?
ਚਾਰ ਇੰਚ ਘੱਟ ਇੱਥੋਂ ਚਾਰ ਇੰਚ ਕੱਟ ਕੇ।
ਬਈ ਸੁਣੋ, ਸੰਪਰਕ ਕਰਿਓ ਬੱਬੂ ਮਾਨ ਨੂੰ ਜੇ ਕਿਸੇ ਨੇ ਪੇੜ ਪੂੜ ਵੱਢਣਾ ਹੋਵੇ।
ਜੇ ਨਾ ਵੱਢਿਆ ਕੋਈ ਇਹਨਾਂ ਨੂੰ ਕਰ ਲਿਓ।
ਜੇ ਨਾ ਵੱਢਿਆ ਗਿਆ ਇੱਥੋਂ ਤੇ ਆ ਭਾਈ ਹੁਣੀ ਬੈਠੇ ਆ, ਇਹਨਾਂ ਨੂੰ ਬੁਲਾ ਲਵਾਂਗੇ ਆਪਾਂ। ਪਰ ਕੰਮ ਪਹਿਲੇ ਮੇਰੇ ਬੰਦੇ ਨੂੰ ਹੀ ਦੇਣਾ ਤੁਸੀਂ, ਪਹਿ ਪਹਿਲ ਇਹਨੂੰ ਹੀ ਦੇਣੀ ਆ ਕੰਮ ਦੀ। आपकी क्या राय है, ये पेड़ काट रहे हैं, यहाँ ऑक्सीजन कम होगा कि नहीं होगा?
होगा होगा।
होगा,
हम्म, जरूर।
पर आपको तो कोई फर्क नहीं पड़ेगा, आप तो हमेशा अंदर कपड़े ही सीते हो, अंदर ही रहते हो, कोई दिक्कत ही नहीं है।
मैं तो अंदर ही रहता हूँ। मेरे कोई दिक्कत नहीं।
बताइए बताइए।
आपको दिक्कत है?
हमको बहुत दिक्कत है।
हाँ, तो फिर मत कटने दो ना।
आप हमेशा अंदर रहते हो, हम लोग बाहर, पर कर नहीं सकते ना यार, मालिक है वो लोग। इसने भी काम सीख लिया आज बब्बू मान ने। ਆਕਸੀਜਨ ਤਾਂ ਘਟੂਗੀ। ਪਟਨਾ
ਆਪ ਨਾ ਮਰਵਾ ਲਈ ਮੈਂ ਜੋ।
ਸਾਡਾ ਬਾਈ ਕੱਦ ਦਾ ਲੱਗਿਆ ਹੋਇਆ ਨਿੰਬੂ ਹੀ, ਬਸ ਨਿੰਬੂ ਹੀ ਇਕੱਠੇ ਕਰੀ ਜਾਂਦਾ ਜਦ ਤੱਕ ਇਹਨੂੰ ਮੋਜਾਂ ਲੱਗੀਆਂ ਹੋਈਆਂ। ਦੇਖੋ, ਡੇਢ ਪਾਈਆ ਨਿੰਬੂ ਇਕੱਠਾ ਕਰ ਗਿਆ ਜਦ ਦਾ ਸਵੇਰ ਦਾ। ਡੇਢ ਪਾਈਆ ਨਿੰਬੂ ਇਕੱਠਾ ਕਰ ਗਿਆ ਤੂੰ ਸਵੇਰ ਦਾ।
ਥੱਲੇ ਡਿੱਗਿਆ ਤਾਂ ਚੱਕ ਲਈਏ, ਐਵੇਂ ਖਰਾਬ ਜਾਣਾ।
ਪਤਾ ਕਦੇ ਪੈਗ ਪੁੱਗ ਲਾਣੇ ਹੁੰਦੇ ਅਗਲੇ ਦਿਨ, ਫਿਰ ਨਿੰਬੂ ਲੱਭਦੇ ਆ, ਨਿੰਬੂ ਮਿਲਦੇ ਨਹੀਂ ਹੈਗੇ। ਹੁਣ ਨਿੰਬੂ ਇਕੱਠੇ ਕਰ ਲਏ ਨੇ, ਮਹੀਨਾ ਨਿਕਲ ਜਾਣਾ ਇਹਦਾ। ਵੈਸੇ ਹੀ ਵੇਸਟ ਜਾਣੇ। ਆ ਜਾ, ਆ ਜਾ, ਤੂੰ ਵੀ ਆ ਜਾ। ਨਿੰਬੂ ਚਾਹੀਦੇ? ਪੰਜਾਹ ਰੁਪਏ ਕਿਲੋ। ਦੇਖੋ ਦੇਖੋ, ਕੰਡਿਆਂ ਵਿੱਚ ਵੜ ਗਿਆ। ਇਹਨੂੰ ਕਹਿੰਦੇ ਲਾਲਚ। ਅੱਜ ਭਾਜੀ ਉਹਨਾਂ ਨੇ ਕ੍ਰੇਨ ਮੰਗਾਈ ਆ, ਕ੍ਰੇਨ ਦੇ ਬਿਨਾਂ ਨਹੀਂ ਕਹਿੰਦੇ ਕੰਮ ਹੋਣਾ ਇੱਥੇ, ਕਿਉਂਕਿ ਕਿਸੇ ਵੇਲੇ ਵੀ ਡਿੱਗ ਸਕਦਾ ਉਹ।
ਅੱਜ ਹੋ ਜੂ ਫਾਈਨਲ ਲੱਗਦਾ।
ਬਸ ਉਹ ਘੰਟੇ ਅੱਧੇ ਘੰਟੇ ਦਾ ਕੰਮ ਆ।
ਬਸ ਠੀਕ ਹੈ।
ਉੱਪਰਲਾ ਹੀ ਕੰਮ ਆ, ਉੱਪਰਲਾ।
ਐਂ ਕਰਕੇ ਬਸ ਐਂ ਘੁਮਾ ਘਮੂ ਕੇ ਬਾਅਦ ਐਂ ਫਸਾਉਣੀ ਆ ਫਿਰ। ਠੀਕ। ਐਂ ਪੂਰਾ ਚੰਗੀ ਤਰ੍ਹਾਂ ਘੁਮਾ ਕੇ ਗੇੜੇ ਦੇ ਕੇ ਉਸ ਤੋਂ ਬਾਅਦ ਇਹਦੇ ਚ ਐਂ ਐਂ ਫਸਾਉਣਾ।
ਅੱਜ ਕ੍ਰੇਨ ਲੈ ਕੇ ਆਣੀ ਪਈ। ਅੱਜ ਤੀਜਾ ਦਿਨ ਆ ਅੱਜ।
ਹਾਂ, ਟੋਟੇ ਵਿੱਚ ਲੈਣੇ ਨਾ, ਜਿਵੇਂ ਰਸਤਾ ਪਾ।
ਪੇੜ ਵੱਢਣਾ ਸੌਖਾ ਨਹੀਂ ਆ। ਚਾਹ ਚੁ ਪੀ ਲਈ ਤੁਸੀਂ? ਚਾਹ ਪੀ ਲਈ?
ਨਹੀਂ ਨਹੀਂ,
ਹਲੇ ਨਹੀਂ ਪੀਤੀ ਨਾ।
ਪਹਿਲਾਂ ਸਕੂਲ 'ਚ ਖੜਾ ਵਾ ਸਿੰਬਲ, ਉਹ ਵੀ ਇੱਕ ਨੇ ਉਹ ਵੀ ਤਾਰਾਂ ਦੇ ਕੇ ਉਹ ਵੀ ਸਾਰਾ ਇਹਦੇ ਕੰਮ ਆ, ਸਾਰੇ ਮਸ਼ੀਨ ਦਾ ਕੰਮ।
ਕਿੱਥੇ ਖੜਾ? ਸਕੂਲ ਦੇ ਕੋਲ?
ਆਹ ਸਕੂਲ ਦਾ ਅਬ ਚੱਲਣਾ ਬੈਕ ਸਾਈਡ, ਉਹ ਵੀ ਆ ਕੇ ਗਏ ਬੰਦੇ, ਕਹਿੰਦੇ ਵਧਾਉਣਾ।
ਠੀਕ ਆ, ਠੀਕ ਆ। ਅੱਛਾ, ਬਹੁਤ ਔਖਾ। ਜੇ ਬਾਹਰਲਾ ਮੁਲਕ ਹੋਵੇ, ਪੂਰੀ ਸੇਫਟੀ ਪਾ ਕੇ, ਬੈਲਟ ਪਾ ਕੇ, ਫੇਰ ਰਸਤੇ ਵੀ ਬੰਦ ਕਰ ਦੋਗੇ।
ਉਹ ਤਾਂ ਕਿਸੇ ਸੜਕ ਤੇ ਕੁਛ ਵੀ ਨਹੀਂ ਡਿੱਗਣ ਦਿੰਦੇ।
ਉਹਦਾ ਬੈ ਉਹਦਾ ਉਹਦਾ ਬੈਲਟ ਤੋਂ ਬਗੈਰ ਜਾਂਦੇ ਨਹੀਂਗੇ।
ਉਹਨਾਂ ਦਾ ਟਰੱਕ ਰੱਖਿਆ ਹੁੰਦਾ, ਉਹਨਾਂ ਤੇ ਟਰੱਕ ਰੱਖਿਆ
ਬਿਲਕੁਲ
ਇਹਦਾ ਹੁਣ ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਬੈਲਟ ਮੰਗਾ ਲਾ,
ਹੁੰਦਾ ਥੱਲੇ। ਉਹ ਤਾਂ ਨਿੱਕਾ ਨਿੱਕਾ ਕਰਕੇ, ਨਿੱਕਾ ਨਿੱਕਾ ਕਰਕੇ ਟਰੱਕ ਰੱਖੇ, ਨਾਲ ਦੀ ਨਾਲ ਪਾਈ ਜਾਂਦੇ ਨੇ।
ਬਿਲਕੁਲ ਨਹੀਂ ਡਰ ਰਿਹਾ ਤੂੰ, ਖੜਾ ਆਰਾਮ ਨਾਲ। ਬਿਲਕੁਲ। ਆਂਟੀ ਕਹਿੰਦੇ, ਆਂਟੀ ਦੇ ਲੰਡਨ ਤਾਂ ਬਹੁਤ ਸੇਫਟੀ ਨਾਲ ਵੱਢਦੇ ਆ।
ਮੈਂ ਕਿਹਾ ਟਾਇਟ ਕਰਾ ਕੇ ਦੇਖ ਲਾ।
ਸਾਂਭ। ਹਾਂ, ਬਸ ਤੂੰ ਬੈਠਾ ਰਹਿ ਇੱਥੇ ਹੀ, ਪਿੱਛੇ ਕਰ ਲੈ ਟਾਣਾ ਨੂੰ, ਰਹਿਣ ਦੇ ਉੱਪਰ ਹੀ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਇੱਧਰ ਨੂੰ ਕਰ ਲੈ ਹੈਡਰੋ, ਇੱਧਰ ਨੂੰ, ਮੇਰੇ ਵਾਲੇ ਪਾਸੇ ਨੂੰ ਕਰ ਥੋੜੀ ਜਿਹੀ।
ਤਾਰਾਂ ਬਚ ਗਈਆਂ।
ਉਰੇ ਕਰ, ਬੈਠ ਜਾ ਤੂੰ ਉੱਪਰ ਹੀ ਇੱਥੇ। ਓਏ ਚੱਲ, ਉਰੇ ਨੂੰ ਰੱਖੀ, ਉਰੇ ਨੂੰ, ਉਹ ਤੋਂ
ਬਹੁਤ ਵਧੀਆ ਬਾਈ,
ਉਰੇ ਰੱਖ, ਉਰੇ ਉਰੇ ਨੂੰ ਕਰ ਥੋੜੀ ਜੀ। ਚੱਲ ਪਿੱਛੇ ਰੱਖ ਥੋੜਾ ਹੋਰ, ਮਗਰ ਕਰ ਲੈ ਹੋਰ। ਹਾਂ,
ਬਹੁਤ ਵਧੀਆ ਤਰੀਕੇ ਨਾਲ ਪੇੜ ਕੱਟੇ ਨੇ, ਤਾਰਾਂ ਸਾਰੀਆਂ ਟੁੱਟ ਜਾਣੀਆਂ ਸੀਗੀਆਂ।
ਇਹ ਝਟਕਾ ਮਾਰ ਕੇ ਥੱਲੇ ਆ ਨਾ ਪਾਣੀ ਦਾ।
ਤੁਮ ਤਾਂ ਤੂੰ ਕਿੰਨੀ ਦੇਰ ਆਈ ਇੱਥੇ?
ਫਾਈਨਲੀ ਅੱਜ ਸਾਫ਼ ਕਰਤਾ ਸਾਰਾ।
ਹੈਂ?
ਚਲੋ ਵੀ, ਹੁਣ ਅਗਲੇ ਬਲੌਗ ਤੇ ਮਿਲਾਂਗੇ।
ਸਾਰਾ ਕੁਝ ਪਾ ਲਿਆ ਤਾਂ ਵਿੱਚ।
ਸਤਿ ਸ੍ਰੀ ਅਕਾਲ।